ਬੁੱਢੇ ਅੱਗੇ ਹੱਥ ਜੋੜਦੇ ਆ ਆ ਖੜੇ ਆ ਬੁੱਢੇ ਦਰਿਆ ਦੇ ਸਾਨੂੰ 7-8 ਸਾਲ ਹੋ ਗਏ ਭਰਾਵੋ ਆ ਜ਼ਹਿਰ ਓਏ ਆ ਜ਼ਹਿਰਾ ਰੋਕਣੀਆਂ ਨੇ ਆ 9 ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਦਾ ਥੋੜਾ ਦਰਿਆਤ ਪਾ ਕੇ ਸਾਨੂੰ ਅੱਗੇ ਨਹਰਾ ਰਹੀ ਅਜੇ ਪਤੋਂ ਨਿਕਲ ਕੇ ਸਾਨੂੰ ਮਾਰਿਆ ਜਾ ਰਿਹਾ ਇਹ 3 ਦਸੰਬਰ ਨੂੰ ਬੰਦ ਕਰਨ ਜਾ ਰਹੇ ਆ ਓਏ ਪਰ ਇਹਨਾਂ ਪਿੰਡ ਵਾਲਿਆਂ ਦੇ ਨਾਲ ਨਾਲ ਇਹ ਵੀ ਕਿਹਾ ਕਿ ਸਾਡੇ ਪਿੰਡ ਵਾਲਿਆਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ ਓਏ ਮੈਂ ਕਹਿੰਦਾ ਮਤਲਬ ਤੁਸੀਂ ਇਕੱਠੇ ਨਹੀਂ ਹੋਊਂਗੇ ਬੁੱਢੇ ਅੱਗੇ ਹੱਥ ਜੋੜਦੇ ਆ ਆ ਖੜੇ ਆ ਬੁੱਢੇ ਦਰਿਆ ਦੇ ਸਾਨੂੰ 7-8 ਸਾਲ ਹੋ ਗਏ ਓਏ ਭਰਾ ਬੋਹਾ ਜ਼ਹਿਰ ਓਏ ਕੋਤੂਆਂ ਦੇਖਣ ਲੱਗ ਗਿਆ ਓ ਸਰਕਾਰਾਂ ਨੂੰ ਪਰਚੇ ਦੇਣ ਲੱਗੀਆਂ ਸਰਕਾਰਾਂ ਰੈੱਡ ਐਂਟਰੀਆਂ ਕਰਨ ਲੱਗੀਆਂ ਹੋਣੀਆਂ ਜਮਾਂ ਬੰਦੀਆਂ ਤੇ ਜੁਰਮਾਨੇ ਵਧਾ ਤੇ ਡੀ ਸੀ ਐਸ ਐਸ ਪੀ ਭੱਜੇ ਫਿਰਦੇ ਓਏ ਆਹ ਜ਼ਹਿਰ ਓਏ 9 ਕਰੋੜ ਲੀਟਰ ਓਏ ਰੋਜ਼ ਆ ਸੋਡੇ ਬੁੱਢਾ ਦਰਿਆ ਆ ਪੈਂਦਾ ਕਿ ਸੱਤ ਲੋਚ ਮਿਲ ਗਿਆ ਇੱਥੇ ਓ ਮਾਰਦੇ ਓ ਸਾਰਾ ਦੱਖਣੀ ਮਾਲਵਾ ਦੇ ਲੈ ਕੇ ਰਾਜਸਥਾਨ ਤੱਕ ਦੇ ਲੋਕ 3 ਕਰੋੜ ਬੰਦਾ ਪੀੜਤਾ ਓ ਘਰ ਘਰ ਕੈਂਸਰ ਸਾਰੇ ਪੀੜੀਏ ਕਿਡਨੀਆਂ ਆਰਡ ਰੀਆਂ ਨੇ ਕਿਹੜੀ ਕੜੀ ਬਿਮਾਰੀ ਜਿਹੜੀ ਤੁਹਾਨੂੰ ਨਹੀਂ ਚੰਬੜ ਰਹੀ ਓਏ ਜਵਾਖ ਜਮਣ ਦੀ ਸ਼ਕਤੀ ਖਤਮ ਹੋ ਰਹੀ ਹੈ ਸਾਡੇ ਚ ਓ ਪੰਜਾਬ ਦੇ ਲੋਕੋ ਇਹ ਕੁਝ ਨਹੀਂ ਕਰਦੇ ਐਨਜੀਟੀ ਦੇ ਐਲਾਨ ਹੋ ਗਏ ਹੁਕਮ ਆ ਗਏ ਪੰਜਾਬ ਪੋਲੂਸ਼ਨ ਬੋਰਡ ਦੇ ਹੁਕਮ ਆ ਗਏ ਸੈਂਟਰ ਬੋਰਡ ਦੇ ਹੁਕਮ ਆ ਗਏ ਓ ਬੰਦ ਨਹੀਂ ਹੋ ਰਿਹਾ ਓਏ ਬੰਦ ਨਹੀਂ ਹੋ ਰਿਹਾ ਲੋਕੋ ਉੱਠ ਖੜੋ ਓਏ ਬਾਜੋ ਆ ਤੁਸੀਂ ਆ ਕੇ 3 ਦਸੰਬਰ ਨੂੰ ਅਸੀਂ ਆ ਜਿਹੜਾ ਰੋਕਣੀਆਂ ਨੇ ਆ 9 ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਦਾ ਸੋਡਾ ਦਰਿਆ 'ਚ ਪਾ ਕੇ ਸਾਨੂੰ ਅੱਗੇ ਨਹਰਾ ਰਹੀ ਅਸੀਂ ਕਿ ਪਤੋਂ ਨਿਕਲ ਕੇ ਸਾਨੂੰ ਮਾਰਿਆ ਜਾ ਰਿਹਾ ਇਹ 3 ਦਸੰਬਰ ਨੂੰ ਬੰਦ ਕਰਨ ਜਾ ਰਹੇ ਹਾਂ ਓਏ ਹੱਥ ਬੰਨ ਕੇ ਬੇਨਤੀ ਆਉਦੇ ਕੋਈ ਵੀ ਬੰਦਾ ਪੰਜਾਬ ਦਾ ਮਾਮਾ ਭੈਣਾ ਨੌਜਵਾਨ ਬਜ਼ੁਰਗ ਘਰੇ ਨਾਲ ਖੜੋ ਜੀ ਆਪਣੀਆਂ ਨਸਲਾਂ ਆਪਣੇ ਜਵਾਕ ਆਪਣੇ ਆਪ ਨੂੰ ਆਪਣੀਆਂ ਪੀੜੀਆਂ ਬਚਾਉਣੀਆਂ ਬਾਈ 3 ਦਸੰਬਰ ਨੂੰ ਸਾਨੂੰ ਹੁੱਕਾ ਦੇਵਾਂਗੇ ਉਹ ਦੂ ਪਹਿਲਾਂ ਵੀ ਹੋਕਾ ਦੇਵਾਂ ਵੀ ਕਿੱਥੇ ਇਕੱਠੇ ਹੋਣਾ ਕਿੱਥੋਂ ਇਹ ਰੋਕਣਾ ਸਾਰਾ ਦੱਸਾਂਗੇ ਬਾਈ ਹੱਥ ਬੰਨ ਕੇ ਬੇਨਤੀ ਆਓ ਭਲਾਓ ਹੱਥ ਜੜ ਬਾਲੋ ਉਹ ਸਾਡਾ ਕੋਈ ਨਿੱਜੀ ਮਫਾਦ ਨਹੀਂ ਆ ਸਾਡਾ ਕੋਈ ਨਿੱਜੀ ਲਾਲਚ ਨਹੀਂ ਆ ਰੋਜ਼ ਕਲਪਦੇ ਆ ਰੋਹ ਪਿੱਟਦੇ ਆ ਸਿਰਫ ਤੇ ਸੇਵਿਸ ਕਰਕੇ ਵੀ ਸਾਡੀ ਹੋਂਦ ਜਿਉਂਦੀ ਰਹੇ ਜੀ ਇਹ ਸੱਭੇ ਤਾਂ ਜਿਉਂਦੀ ਰਹੇ ਸਾਡੀਆਂ ਨਸਲਾਂ ਪੀੜੀਆਂ ਜਵਾਕ ਆਉਣ ਵਾਲਾ ਭਵਿੱਖ ਇੱਥੇ ਚੋਂਦਾ ਰਹੇ ਇਹ ਦੁਨੀਆ ਇਹ ਧਰਤੀ ਆਵਾਜ਼ ਰਵੇ ਇਹ ਖਿੱਤਾ ਆਵਾਜ਼ ਰਵੇ ਓਏ ਆ ਸਤ ਲੋ ਜੋਏ ਆ ਦਸ਼ਮੇਸ਼ ਪਤਕਰ ਗੋਬਿੰਦ ਸਿੰਘ ਨੇ ਇਹ ਸਤਲੋਜ ਦੇ ਵਿੱਚੋਂ ਪਾਣੀ ਲੈ ਕੇ ਜਲ ਲੈ ਕੇ ਅਮਰਤਿਆਰ ਕੀਤਾ ਸੀ ਤੇ ਆਜਾ ਦੇਖੋ ਕੀ ਬਣਾਤਾ ਸਤਲੋਜ ਦਾ ਹਾਂ ਭਾਈ ਇਹ ਪਤਾ ਕਿਉਂ ਹੋ ਰਿਹਾ ਸਾਰਾ ਕੁਝ ਕਿ ਤੁਸੀਂ ਨਹੀਂ ਬੋਲਦੇ ਜੇ ਤੁਸੀਂ ਬੋਲੂਗੇ ਨਾ ਫਿਰ ਸਭ ਕੁਝ ਹੋ ਜਾਊਗਾ ਆ ਪਾਣੀ ਇਹ ਸ਼ਰਿਆ ਮੌਤ ਵੰਡੀ ਜਾ ਰਹੀ ਹੈ ਯਾਰ ਕੋਈ ਲੋਕ ਛਿਪਕੇ ਤਾਂ ਨਹੀਂ ਇਹ ਡਰਗਾਂ ਵਾਂਗੂ ਚੋਰੀ ਤਾਂ ਨਹੀਂ ਕਤਲ ਕਰਕੇ ਕੋਈ ਭੱਜਤਾ ਨਹੀਂ ਗਿਆ ਅਸ਼ਰੀਆ ਮੈਂ ਤੇ ਇਸ ਕਤਲ ਤੇ ਬੋਲੂਗੇ ਨਹੀਂ ਆ ਕੈਨੇਡਾ ਚ ਜੋ ਹੋਇਆ ਉਹ ਵੀ ਤਾਂ ਹੋ ਰਿਹਾ ਹੈ ਕਿ ਇੱਥੇ ਲੋਕ ਵੰਡੇ ਜਾ ਸਕਦੇ ਨਹੀਂ ਇਹਨਾਂ ਨੂੰ ਵੋਟਾਂ ਪੈਣਗੀਆਂ ਆ ਪੋਲਿਊਸ਼ਨ ਨੂੰ ਲੈ ਕੇ ਜੋ ਦਿੱਲੀ ਚ ਬੋਲਿਆ ਜਾ ਰਿਹਾ ਇਹ ਸਾਰਾ ਕੁਝ ਇਹ ਸਭ ਝੂਠ ਕਿਉਂ ਬੋਲਿਆ ਜਾ ਰਿਹਾ నో ਡਾਊਟ ਹੈ ਲੀਡਰ ਗੰਦੇ ਨੇ ਐਡਮਿਨਿਸਟਰੇਟਰ ਗੰਦੇ ਨੇ ਪਰ ਤੁਸੀਂ ਤੁਸੀਂ ਕੀ ਕਰ ਰਹੇ ਹੋ ਇਹ ਮੰ ਲੋ ਜੋੜੀ ਬੈਹ ਜਾਂਦੇ ਨੇ ਕੁਰਸੀਆਂ ਤੇ ਆ ਜੋ ਅੱਜ ਸਾਨੂੰ ਇੱਥੇ ਪਿੰਡ ਵਾਲੇ ਇਕੱਠੇ ਹੋਏ ਆਂਦੀ ਜੀ 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂ ਸਾਡੇ ਪਿੰਡਾਂ ਚ ਪਰ ਇਹਨਾਂ ਪਿੰਡ ਵਾਲਿਆਂ ਦੇ ਨਾਲ ਨਾਲ ਇਹ ਵੀ ਕਿਹਾ ਕਿ ਸਾਡੇ ਪਿੰਡ ਵਾਲਿਆਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ ਓਏ ਮੈਂ ਕਹਿੰਦਾ ਮਤਲਬ ਤੁਸੀਂ ਇਕੱਠੇ ਨਹੀਂ ਹੋਉਂਗੇ ਬਲਕਿ ਉਹਨਾਂ ਲੀਡਰਾਂ ਨੂੰ ਪੈਨਿਸ਼ ਕਰੋ ਬੋਲਣਾ ਨਾ ਛੱਡੋ ਸਾਡੇ ਉਲਟ ਹੋ ਰਿਹਾ ਲਖੇ ਸਾਡੇ ਕੀ ਹੋ ਰਿਹਾ ਕਿ ਲੋਕਾਂ ਦਾ ਚੰਗੇ ਕੰਮ ਤੋਂ ਵਿਸ਼ਵਾਸ ਉੱਠ ਗਿਆ ਚੰਗੇ ਕੰਮ ਤੋਂ ਵਿਸ਼ਵਾਸ ਨਾ ਚੱਕੋ ਬਲਕਿ ਜਿਹੜੇ ਆ ਇਹੋ ਜੇ ਲੀਡਰ ਨੇ ਉਹਨਾਂ ਨੂੰ ਪਨਿਸ਼ ਕਰੋ ਅੱਜ ਵੀ ਤੁਸੀਂ ਉਹਨਾਂ ਨੂੰ ਵੋਟਾਂ ਪਾਉਣੀ ਉਹਨਾਂ ਪਾਰਟੀਆਂ ਨੂੰ ਕੀ ਉਹਨਾਂ ਤੋਂ ਕਦੇ ਪੁੱਛ ਨਹੀਂ ਸਕਦੇ ਆ ਪਾਣੀ ਕਿਵੇਂ ਗੰਦਾ ਹੋਇਆ ਕੀ ਪੁੱਛ ਨਹੀਂ ਸਕਦੇ ਆ ਆਪਦੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਨੂੰ ਕੈਨੇਡਾ ਵਾਲੀ ਗਲਤ ਖਬਰ ਕਿਉਂ ਪ੍ਰਚਾਰੀ ਕੀ ਪੁੱਛ ਨਹੀਂ ਸਕਦੇ ਦਿੱਲੀ ਵਾਲੇ ਜਦੋਂ ਤੁਹਾਡੇ ਐਮਪੀ ਠੱਲਣ ਆ ਕੇ ਕਿ ਆ ਪੋਲੂਸ਼ਨ ਦਾ ਰੌਲਾ ਪਾਉਨੇ ਹੋ ਉਹਨਾਂ ਇੱਥੇ ਅੱਗ ਵੀ ਘਟ ਲੱਗੀ ਤਾਂ ਫਿਰ ਦਿੱਲੀ ਦਾ AQI ਕਿਵੇਂ ਵੱਧ ਗਿਆ ਇੰਨਾ ਕਿੰਨੀਆਂ ਗੱਲਾਂ ਦਾ ਜ਼ਿਕਰ ਕਰੀਏ ਅੱਜ ਜੋ ਚਕਾਈ ਨਹੀਂ ਹੋ ਰਹੀਗੀ ਕੀ ਇਹ ਨਲਕੀ ਨਹੀਂਗੀ ਪੰਜਾਬ ਗਵਰਨਮੈਂਟ ਦੀ ਕੀ ਸੈਂਟਰ ਵਾਲਿਆਂ ਦੀ ਬਦਮਾਸ਼ੀ ਨਹੀਂਗੀ ਉਹਨਾਂ ਦੋਨਾਂ ਪਾਰਟੀਆਂ ਨੂੰ ਪੁੱਛੂਗੇ ਜਾਂ ਨਹੀਂ ਤੇ ਜੇ ਨਹੀਂ ਪੁੱਛੂਗੇ ਤਾਂ ਕੁਝ ਵੀ ਨਹੀਂ ਇਹ ਦੁਵੀਵਧਨ ਵਾਲਾ ਤੇ ਜੇ ਪੁੱਛੂਗੇ ਜੇ ਨਾਲ ਲੱਗੂਗੇ ਜਿਹਦੀ ਲੱਖੇ ਨੇ ਹੁਣੇ ਗੱਲ ਕਹੀ ਜੇ ਤਿੰਨ ਤਰੀਕ ਨੂੰ ਨਾਲ ਆਉਂਗੇ ਤੇ ਆ ਪਾਣੀ ਨੂੰ ਕਲਾ ਬੁੱਢਾ ਨਾਲਾ ਨਹੀਂ ਬੰਦ ਕਰਾਂਗੇ ਉਸ ਤੋਂ ਬਾਅਦ ਜਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਬੋਰ ਕਰਕੇ ਥੱਲੇ ਪਾਣੀ ਪਾਉਂਦੀਆਂ ਨੇ ਉਹਨਾਂ ਨੂੰ ਵੀ ਬੰਦ ਕਰਾਂਗੇ ਪਰ ਇਹ ਥੋੜੀ ਮਦਦ ਨਾਲ ਹੋਊਗਾ ਜੇ ਤੁਸੀਂ ਨਹੀਂ ਆਉਣਾ ਤਾਂ ਭਰਾਵਾ ਅਸੀਂ ਜਾਵਾਂਗੇ ਸਾਨੂੰ ਫੜਫੜੂ ਲੈਣਗੇ ਅਸੀਂ ਵਹਿ ਜਾਾਂਗੇ ਪਰ ਤੁਸੀਂ ਫਿਰ ਭੋਤੂਗੇ ਇਹਨੂੰ ਸੋ ਉੱਠਣਾ ਸ਼ੁਰੂ ਕਰੋ ਜਦੋਂ ਲੋਕ ਉੱਠ ਪੈਂਦੇ ਨੇ ਦੇਸ਼ਾਂ ਦੀ ਸਟੇਟਾਂ ਦੀ ਕੌਮਾਂ ਦੀ ਤਕਦੀਰ ਬਦਲ ਜਾਂਦੀ ਹੈ ਸੋ ਤਕਦੀਰ ਬਦਲਣਾ ਤੁਹਾਡੇ ਹੱਥ 'ਚ ਹੈ ਕਿਸਾਨ ਆંદੋਲਨ ਵੇਲੇ ਆਪਾਂ ਸਾਬਤ ਕੀਤਾ ਹੈ ਹੁਣ ਵੀ ਇਹਨੂੰ ਸਾਬਤ ਕਰੋ ਸੋ ਤਨ ਕਰਿਓ ਤੇ ਕਾਲਿਆਂ ਤੋਂ ਚਿੱਟਿਆਂ ਨੇ ਜਵਾਨੀ ਮਾਰਤੀ ਕਾਲਿਆਂ ਨੇ ਤੁਹਾਡੇ ਜਵਾਖ ਮਾਰਤੇ ਆਓਏ ਉੱਠ ਕੇ ਤਨ ਦਸੰਬਰ ਨੂੰ